ਚੈਨਲ The AK News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਮੈਂ ਹਾਂ ਸ਼ਾਲੂ। ਇਸ ਵੇਲੇ ਦੀ ਖਬਰ ਬਟਾਲਾ ਤੋਂ ਪੇਸ਼ ਕਰਨ ਜਾ ਰਹੀ ਹਾਂ, ਜਿੱਥੇ ਲਾਇੰਸ ਕਲੱਬ ਵੱਲੋਂ ਚੁਤਾਲੀ ਵਾਂ ਆਟਾ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਬਟਾਲਾ ਦੇ ਤਹਿਸੀਲਦਾਰ ਸ਼੍ਰੀ ਅਭਿਸ਼ੇਕ ਵਰਮਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸਾਰੀ ਲਾਇੰਸ ਕਲੱਬ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਚਿੰਨ੍ਹ ਦੇ ਕੇ ਕੀਤਾ ਸਨਮਾਨਿਤ। ਦੇਖੋ ਪੂਰੀ ਖਬਰ ਚੈਨਲ The AK News ਤੇ ਪੱਤਰਕਾਰ ਅਮਰੀਕ ਸਿੰਘ ਲੌਂਗੋਵਾਲ ਤੇ ਸੋਨੂ ਸਿੰਘ ਦੀ ਖਾਸ।
ਮੈਂ ਅੱਜ ਆਪਣੇ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਦੇ ਵੱਖ-ਵੱਖ ਮੈਂਬਰ ਸਾਹਿਬਾਨ ਨੇ ਮੈਨੂੰ ਇਨਵਾਈਟ ਕੀਤਾ ਸੀ ਕਿ ਅੱਜ ਅਸੀਂ ਫੋਰਟੀ ਫੋਰਥ ਇਹਨਾਂ ਦਾ ਆਟਾ ਡਿਸਟ੍ਰੀਬਿਊਸ਼ਨ ਜਿਹੜਾ ਸਮਾਗਮ ਆ। ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਹਾਂ ਕਿ ਅਸੀਂ ਤਹਿਸੀਲ 'ਚ ਬੈਠੇ ਤੇ ਲੋਕਾਂ ਦੀ ਸੇਵਾ ਕਰਦੇ ਕਰਦੇ ਹਾਂ, ਬਟ ਨਾਲ ਦੇ ਨਾਲ ਮੈਂ ਖੁਸ਼ਨਸੀਬ ਸਮਝਦਾ ਵਾਂ ਕਿ ਮੈਨੂੰ ਲਾਇਨਸ ਕਲੱਬ ਬਟਾਲਾ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਨੇ ਮੈਨੂੰ ਮੈਨੂੰ ਇੰਨੇ ਯੋਗ ਸਮਝਿਆ ਕਿ ਮੈਨੂੰ ਅੱਜ ਇਨਵਾਈਟ ਕੀਤਾ ਤੇ ਮੈਂ ਬਹੁਤ ਖੁਸ਼ਨਸੀਬ ਆ ਕਿ ਅੱਜ ਅਸੀਂ ਲੋਕਾਂ ਨੂੰ, ਨੀਡੀ ਲੋਕਾਂ ਨੂੰ, ਪੂਅਰ ਪੀਪਲ ਲੋਕਾਂ ਨੂੰ ਚੁਣ ਕੇ ਆਪਣੇ ਬਟਾਲਾ ਤਹਿਸੀਲ ਦੇ ਲੋਕ, ਮੇਰੇ ਵਾਸੀ, ਜਿਨ੍ਹਾਂ ਦੀ ਸੇਵਾ ਅਸੀਂ ਤਹਿਸੀਲ ਬਹਿ ਕੇ ਵੀ ਕਰਦੇ ਹਾਂ। ਅੱਜ ਮੈਨੂੰ ਹੋਰ ਮਾਣ ਮਹਿਸੂਸ ਹੋਇਆ ਕਿ ਮੈਂ ਇਸ ਕਲੱਬ ਦੇ ਨਾਲ ਜੁੜ ਕੇ ਲੋਕਾਂ ਨੂੰ ਅਸੀਂ ਆਟਾ ਡਿਸਟ੍ਰੀਬਿਊਟ ਕੀਤਾ। ਐਂਡ ਆਉਣ ਵਾਲੇ ਸਮਾਂ 'ਚ ਅਸੀਂ ਨਾਲ ਜੁੜ ਕੇ ਸੁਸਾਇਟੀ ਵਾਸਤੇ ਵੱਧ ਚੜ੍ਹ ਕੇ ਜਿਹੜੇ ਅਸੀਂ ਲੋਕਾਂ ਦੀ ਚੈਰਿਟੀ ਵਾਸਤੇ ਕੰਮ ਕਰਾਂਗੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ ਤੇ ਇਹਨਾਂ ਨੂੰ ਮੋਟੀਵੇਸ਼ਨ ਦਿੰਦਾ ਕਿ ਸਾਡੇ ਕੋਲ ਸਾਡੇ ਵੱਲੋਂ ਬਤੌਰ ਐਡਮਿਨਿਸਟ੍ਰੇਸ਼ਨ ਵੱਲੋਂ ਜਿੱਥੇ ਵੀ ਕਿਤੇ ਕਿਸੇ ਚੀਜ਼ ਦੀ ਜ਼ਰੂਰਤ ਹੋਊਗੀ, ਅਸੀਂ ਐਨ ਜੀ ਓ ਨੂੰ ਸਪੋਰਟ ਕਰਾਂਗੇ and for the welfare of people ਸਾਡਾ ਇਹ ਵੈਸੇ ਵੀ ਆਪਣਾ ਰਾਈਟ ਬਣਦਾ ਕਿ ਅਸੀਂ ਲੋਕਾਂ ਦੀ ਸੇਵਾਵਾਂ ਕਰੀਏ।
ਧੰਨਵਾਦ ਜੀ। ਮੈਂ ਲਾਇੰਸ ਕਲੱਬ ਬਟਾਲਾ ਸੇਵਾ ਸਫਾਇਰ ਦੇ ਸਾਰੇ ਮੈਂਬਰਸ ਦੇ ਯੋਗ ਦੇ ਨਾਲ ਯੋਗਦਾਨ ਦੇ ਨਾਲ ਅਸੀਂ ਇਹ ਪ੍ਰੋਜੈਕਟਸ ਕਰਦੇ ਹਾਂ। ਜਿਹੜੇ ਮੈਂਬਰਸ ਨਵੇਂ ਵੀ ਆ ਰਹੇ ਨੇ, ਉਹ ਵੱਧ ਚੜ੍ਹ ਕੇ ਹਿ- ਹਿੱਸਾ ਲੈਂਦੇ ਨੇ। ਅਸੀਂ ਲੋਕ ਭਲਾਈ ਦੇ ਕੰਮ ਵਾਸਤੇ ਹੀ ਸੁਸਾਇਟੀ ਨਾਲ ਜੁੜੇ ਹਾਂ, ਨਾ ਕਿ ਦਿਖਾਵੇ ਵਾਸਤੇ। ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਅ, ਸੇਵਾ ਜਿੰਨੀ ਕੁ ਅਸੀਂ ਕਰ ਸਕਦੇ ਹਾਂ, ਅਸੀਂ ਕਰੀਏ। ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਜੀ, ਅਭਿਸ਼ੇਕ ਵਰਮਾ ਜੀ, ਤਹਿਸੀਲਦਾਰ ਬਟਾਲਾ, ਸ- ਸਾਡੇ ਕੋਲ ਆਏ ਨੇ। ਅੱਜ ਸੰਡੇ ਵਾਲੇ ਦਿਨ ਅ, ਅੰਮ੍ਰਿਤਸਰ ਤੋਂ ਸਪੈਸ਼ਲ ਆਏ ਨੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨ ਧੰਨਵਾਦ ਕਰਦਾ ਕਿ ਜਿਹੜੇ ਉਹ ਆਪਣਾ ਕੀਮਤੀ ਟਾਈਮ ਨਿਕਾਲ ਕੇ ਆਏ ਨੇ ਤੇ ਸਾਡਾ ਵੀ ਮਾਣ ਵਧਿਆ ਤੇ ਬਹੁਤ ਅੱਛੇ ਇਨਸਾਨ ਨੇ ਜੋ ਅ, ਤਹਿਸੀਲ ਦੇ ਵਿੱਚ ਵੀ ਆਪਣਾ ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਅੱਜ ਸਾਡਾ ਸਾਡੇ ਨਾਲ ਹਿੱਸਾ ਬਣੇ ਨੇ ਸਾਡੇ। ਧੰਨਵਾਦ ਉਹਨਾਂ ਦਾ। ਪ੍ਰੋਜੈਕਟਸ ਰੈਗੂਲਰਲੀ ਕੋਈ ਨਾ ਕੋਈ ਕਰਦੇ ਰਹਿੰਦੇ ਆ। ਸਾਨੂੰ ਜਿੱਦਾਂ ਦੀ ਕੋਈ ਰਿਕੁਆਇਰਮੈਂਟ ਨਿਕਲਦੀ ਹੈ ਤੇ ਅਸੀਂ ਉਹ- ਉੱਤੇ ਜ਼ਰੂਰ ਕੰਮ ਕਰਦੇ ਹਾਂ ਆਪਣੇ ਮੈਂਬਰਸ ਨਾਲ ਡਿਸਕਸ ਕਰਕੇ। ਕੱਲ੍ਹ ਡਾਕਟਰ ਕੇ ਡੀ ਸਿੰਘ ਆਈ ਸਪੈਸ਼ਲਿਸਟ ਨੇ ਪਠਾਨਕੋਟ ਤੋਂ, ਉਹ ਉਹਨਾਂ ਦੇ ਗੁਰਦਾਸਪੁਰ ਵੀ ਹਸਪੀਟਲ ਹੈ ਤੇ ਉਹਨਾਂ ਨੇ ਇੱਕ ਸੇਵਾਵਾਂ ਆਪਣੀਆਂ ਦਿੱਤੀਆਂ ਸੀ ਬਟਾਲਾ ਆਈ ਹਸਪੀਟਲ, ਕੇਡੀ ਆਈ ਹਸਪੀਟਲ ਦੇ ਵਿੱਚ, ਜਿਸ 'ਚ ਡਾਕਟਰ ਰਵਿੰਦਰ ਮਹਾਜਨ ਜੀ ਦੇ ਨਾਲ ਉਹਨਾਂ ਦੀ ਬੇਟੀ ਸੁਭਾ, ਉਹ ਨਾਲ ਸੀ ਤੇ ਉਹਨਾਂ ਨੇ ਸ਼ੂਗਰ ਦੇ ਜਿਹੜੇ ਪੇਸ਼ੈਂਟ ਹੈ, ਜਿਨ੍ਹਾਂ ਦੇ ਅੱਖਾਂ ਤੇ ਇਫੈਕਟ ਕੀਤਾ ਦਾ, ਉਹਨਾਂ ਦੇ ਉਹਨਾਂ ਦਾ ਟ੍ਰੀਟਮੈਂਟ ਵੀ ਕੀਤਾ, ਚੈੱਕਅਪ ਵੀ ਕੀਤਾ ਤੇ ਗਾਈਡ ਵੀ ਕੀਤਾ। ਤੇ ਜੇ ਕੋਈ ਨੀਡੀ ਆਪਰੇਟ ਕਰਨਾ ਕਰਵਾਉਣ ਦੀ ਨੌਬਤ ਤੇ ਹੈ ਤੇ ਉਹ ਵੀ ਉਹਨਾਂ ਨੇ ਫ੍ਰੀ ਆਫ ਕਾਸਟ ਕਰਨ ਵਾਸਤੇ ਕਿਹਾ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
Charter president lion club Batala ਸੇਵਾ ਸਫਾਇਰ। ਅੱਜ ਅਸੀਂ ਇੱਥੇ ਕੌਸ਼ੱਲਿਆ ਦੇਵੀ ਆਈ ਹਸਪੀਟਲ ਖਜੂਰੀ ਗੇਟ ਦੇ ਵਿੱਚ ਆਪਣੀ ਕਲੱਬ ਵੱਲੋਂ ਚੁਤਾਲੀਵਾਂ ਆਟਾ ਡਿਸਟ੍ਰੀਬਿਊਸ਼ਨ ਪ੍ਰੋਗਰਾਮ ਕਰਨ ਲਈ ਇੱਥੇ ਸ਼ਾਮਲ ਹੋਏ ਹਾਂ, ਜਿਸ ਵਿੱਚ ਸਾਡੇ ਬਟਾਲਾ ਤਹਿਸੀਲ ਦੇ ਤਹਿਸੀਲਦਾਰ ਸ਼੍ਰੀ ਅਭਿਸ਼ੇਕ ਵਰਮਾ ਜੀ ਐਜ਼ ਏ ਚੀਫ ਗੈਸਟ ਆਏ ਨੇ ਔਰ ਉਹਨਾਂ ਦੇ ਹੱਥੋਂ ਅਸੀਂ ਪਚੱਤਰ ਨੀਡੀ ਫੈਮਿਲੀ ਨੂੰ ਅਸੀਂ ਆਟਾ ਡਿਸਟ੍ਰੀਬਿਊਟ ਕਰਾਇਆ ਹੈ। ਸਾਡੇ ਲਈ ਇੱਕ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸਾਨੂੰ ਜਿਹੜੇ ਸਾਡੇ ਇੱਥੇ ਬਟਾਲਾ ਸਬ ਡਿਵੀਜ਼ਨ ਦੇ ਐਡਮਿਨਿਸਟ੍ਰੇਟਰ ਨੇ ਵਰਮਾ ਜੀ, ਉਹਨਾਂ ਨੇ ਸਾਨੂੰ ਐਜ਼ ਏ ਚੀਫ ਗੈਸਟ ਇੱਥੇ ਆ ਕੇ ਸ਼ਿਰਕਤ ਕੀਤੀ ਹੈ ਔਰ ਉਹਨਾਂ ਨੇ ਵੀ ਸਾਨੂੰ ਇਹਦੇ ਬਾਰੇ ਮੋਟੀਵੇਟ ਕੀਤਾ ਔਰ ਉਹਨਾਂ ਨੇ ਕਿਹਾ ਕਿ ਜੋ ਵੀ for the betterment of needy person, for the development of social society, ਜੋ ਵੀ ਸਾਡੇ ਕੋਲ ਕੋਈ ਹੈਲਪ ਕਿਸੇ ਕਿਸਮ ਦੀ ਹੋਏਗੀ, ਅਸੀਂ ਕਰਾਂਗੇ। ਔਰ ਅਸੀਂ ਆਪਣੇ ਦਫ਼ਤਰ ਦੇ ਵਿੱਚ ਵੀ ਬੈਠ ਕੇ ਜੇ ਕੋਈ ਨੀਡੀ ਪਰਸਨ ਆਉਣਗੇ, ਉਹਨਾਂ ਦੀ ਜਿੱਦਾਂ ਵੀ ਸਾਡੇ ਕੋਲ ਜ਼ਰੂਰਤਮੰਦ ਲੋਕਾਂ ਦੀ ਸਹਾਇਤਾ ਕੀਤੀ ਜਾਏਗੀ, ਅਸੀਂ ਕਰਾਂਗੇ। ਔਰ ਇਸ ਤੋਂ ਬਾਅਦ ਸਾਡੇ ਪ੍ਰਧਾਨ ਜੀ ਨੇ ਵੀ ਉਹਨਾਂ ਨੂੰ ਅਸ਼ੋਰੈਂਸ ਦਿੱਤੀ ਵੀ ਜਦੋਂ ਵੀ ਤੁਹਾਨੂੰ ਕੋਈ ਤਹਿਸੀਲ ਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਹੈਲਪ ਦੀ ਲੋੜ ਹੋਏ, ਸਾਡੀ ਲਾਇਨ ਕਲੱਬ ਬਟਾਲਾ ਸੇਵਾ ਸਫਾਇਰ, ਜਿਹਦੇ ਕਿ ਉਹ ਪ੍ਰਧਾਨ ਨੇ, ਔਰ ਨੀ ਵੈਲਫੇਅਰ ਸੁਸਾਇਟੀ, ਉਹਦੇ ਵੀ ਉਹ ਪ੍ਰਧਾਨ ਨੇ, ਉਹ ਕਹਿੰਦੇ ਵੀ ਸਾਡੀ ਸੁਸਾਇਟੀ ਹਮੇਸ਼ਾ ਹੀ ਗਰੀਬ ਲੋਕਾਂ ਦੀ ਮਦਦ ਦੇ ਲਈ ਤੁਹਾਨੂੰ ਪੂਰਾ ਸਹਿਯੋਗ ਦੇਵੇਗੀ। ਜੈ ਹਿੰਦ, ਜੈ।